ਦਿਨ ਹੋ ਗਏ ਚਾਰ ਕੜਾਈ ਚੜੀ ਨੂੰ, ਸਾਡੇ ਸਾਰਾ ਸਮਾਨ ਮਠਿਆਈ ਦਾ ਸਾਨੂੰ ਹੁਣ ਆਇਆ ਹੋਇਆ ਪਿਆ ਵੀ ਕਿੱਥੇ ਸਿੱਟ ਗਏ ਅਸੀਂ।
ਹੂੰ ਹੂੰ।
ਨਾ ਸਾਨੂੰ ਵੇਖਣ ਨੂੰ ਵੀ ਨਹੀਂ ਜੀ ਕਰਦਾ। ਬਹੁਤ।
ਸਮਾਨ ਜਿਹੜਾ ਧੀ ਵਾਸਤੇ ਸਮਾਨ ਲਿਆ ਸੀ ਫਰਨੀਚਰ ਦਾ?
ਉਹ ਵੀ ਹੁਣ ਪਿਆ ਹੀ, ਹੁਣ ਕੀ ਕੀ ਕਰ ਗਈ ਦੱਸੋ।
ਅੱਛਾ, ਉਹ ਸਾਰਾ ਖਰੀਦ ਲਿਆ ਸੀ?
ਸਾਰਾ ਖਰੀਦ ਲਿਆ ਸੀਗਾ ਜੀ।
ਹਜੇ ਭੇਜਿਆ ਨਹੀਂ ਸੀ ਸਮਾਨ?
ਨਹੀਂ ਨਹੀਂ ਜੀ, ਨਹੀਂ ਭੇਜਿਆ ਜੀ, ਘਰੇ ਹੀ ਪਿਆ ਜੀ।
ਅੱਛਾ, ਘਰੇ ਹੀ ਪਿਆ ਸੀ।
ਸਾਡੀ ਮਠਿਆਈ ਸਾਰੀ ਆਵੇਂ ਦੀ ਉਵੇਂ ਪਈ ਆ।
ਤੁਸੀਂ ਕੀ ਲੱਗਦੇ ਹੋ?
ਮੈਂ ਚਾਚਾ ਲੱਗਦਾ ਜੀ ਉਹਦਾ, ਹਾਂਜੀ।
ਚਾਚਾ। ਚਾਚਾ ਤੇ ਕਹਿੰਦੇ ਪਿਓ ਇੱਕ ਬਰਾਬਰ ਹੁੰਦੇ ਆ ਹਨਾ, ਤੇ ਇੰਨੇ ਰੀਝਾਂ ਦੇ ਨਾਲ ਪਾਲ ਕੇ ਅੱਜ ਧੀ ਨੂੰ ਕਿੱਥੇ ਡੋਲੀ ਤੋਰਨਾ ਸੀ ਤੁਸੀਂ ਹਨਾ।
ਨਹੀਂ, ਕਿੱਥੇ ਅਰਥੀ ਚੱਕਣੀ ਪੈ ਗਈ ਜੀ ਸਾਨੂੰ, ਬਹੁਤ ਔਖੇ ਹੋਏ। ਜਿੰਨਾ ਸਾਡੇ ਤੇ ਮਾੜਾ ਵਕਤ ਆਇਆ, ਕਿਸੇ ਤੇ ਆਵੇ ਨਾ ਮਾਲਕ ਕਰੇ।
ਹੂੰ
ਸਾਨੂੰ ਬਹੁਤ ਵਧੀਆ ਘਰ ਮਿਲਿਆ ਸੀਗਾ, ਪਰਿਵਾਰ ਮਿਲਿਆ ਸੀਗਾ, ਬੀਬੇ ਬੰਦੇ ਸੀਗੇ।
ਹੂੰ।
ਪਰ
ਇਹ ਭੈਣ ਭਰਾ ਹੀ ਸੀਗੇ ਜੀ? ਦੋ ਬੱਚੇ ਹੀ ਸੀਗੇ?
ਹਾਂ, ਦੋਨੇ। ਹਾਂ, ਦੋ ਬੱਚੇ ਸੀਗੇ, ਦੋ ਬੱਚੇ ਸੀਗੇ।
ਬੇਟਾ ਛੋਟਾ ਸੀ?
ਛੋਟਾ ਸੀ ਕੁੜੀ ਤੋਂ, ਹਾਂ, ਇਹ ਕੁੜੀ ਵੱਡੀ ਸੀ।
ਇਹ ਵੱਡੀ ਸੀ।
ਆਹ ਤਾਂ ਪਤਾ ਹੀ ਨਹੀਂ ਸੀ ਆਹ ਕਹਾਣੀ ਬਣ ਜੂ ਤੜਕੇ ਨਾਲ।
ਹੂੰ ਹੂੰ।
ਕਰਜ਼ਾ ਚੱਕ ਕਰਜ਼ਾ ਚੱਕ ਚੱਕ ਕੇ ਅਸੀਂ ਦੋ ਗੇੜੇ ਪੈਲਸ ਚ ਲਾਏ ਜੀ।
ਹੱਸਦੇ ਖੇਡਦੇ ਗਏ।
ਪੈਲਸ ਦਾ ਕਿਰਾਇਆ ਭਰੀ ਬੈਠੇ ਆ, ਉਹਦਾ ਨਹੀਂ ਸਾਨੂੰ ਪਤਾ ਕੋਈ ਮੁੜੂ ਕਿ ਨਹੀਂ ਮੁੜੂ ਕੁਛ।
ਯਾਨੀ ਕਿ ਜਿੰਨੇ ਕੁਛ ਵੀ ਧੀ ਦੇ ਲਈ ਕੀਤਾ ਇੰਤਜ਼ਾਮ, ਉਹ ਸਾਰਾ ਮਤਲਬ ਕਿ
ਹਾਂਜੀ।
ਹੂੰ
ਜੋ ਕੋਈ ਅਸੀਂ ਗੋਨਿਆਣਿਆਂ ਤੋਂ ਸਬਜ਼ੀ ਕਰਾਈ ਸੀ, ਉਹਦਾ ਨਹੀਂ ਸਾਨੂੰ ਪਤਾ, ਪੈਸੇ ਭਰੀ ਬੈਠੇ ਆ, ਸਾਨੂੰ ਮੁੜਨਗੇ ਕਿ ਨਾ ਮੁੜਨਗੇ। ਗਰੀਬ ਬੰਦੇ ਦੀ ਛੇਤੀ ਸੁਣਵਾਈ ਵੀ ਨਹੀਂ ਹੁੰਦੀ।
ਹੂੰ।
ਗਰੀਬ ਕੰਮ ਕਰੂਗਾ ਕਿ ਉਧਰ ਹੁਣ ਗੋਨਿਆਣੇ ਨੂੰ ਪੈਸੇ ਵੱਲ ਨਾ ਭੱਜੂਗਾ ਜੀ।
ਹਾਂ।